ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਅੱਜ ਅਤੇ ਕੱਲ੍ਹ ਇੱਕੀ ਅਤੇ ਬਾਈ ਜੁਲਾਈ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਤਗੜਾ ਬੱਦਲਵਾਈ ਸਿਸਟਮ ਰਾਤ ਤੋਂ ਹੀ ਐਂਟਰ ਹੋ ਚੁੱਕਿਆ ਹੈ। ਜਿਵੇਂ ਕਿ ਤੁਹਾਨੂੰ ਬੀਤੀ ਕੱਲ੍ਹ ਹੀ ਦੱਸ ਚੁੱਕੇ ਸੀ ਅਸੀਂ ਕਿ ਪੰਜਾਬ ਦੇ ਵਿੱਚ ਸਿਸਟਮ ਜਿਹੜਾ ਆਵੇਗਾ, ਇਹ ਪੂਰਬੀ ਸਿਸਟਮ ਹੈ, ਜਿਹੜਾ ਕਿ ਹਿਮਾਚਲ ਵੱਲੋਂ ਪੰਜਾਬ ਵਿੱਚ ਐਂਟਰੀ ਕਰੇਗਾ। ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਦਾ ਜ਼ੋਰ ਲਗਭਗ ਚਾਲੀ ਪਰਸੈਂਟ ਪੰਜਾਬ ਦੇ ਉੱਪਰ ਲਗਾਤਾਰ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਬੱਦਲਵਾਈ ਮੀਂਹ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਗੱਲ ਕਰਦੇ ਹਾਂ ਜ਼ਿਲ੍ਹੇ ਦੇ ਹਿਸਾਬ ਨਾਲ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਅੱਜ ਮੀਂਹ ਕਿੱਧਰ ਹੈ, ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਕੱਲ੍ਹ ਨੂੰ ਮੀਂਹ ਹੈ ਅਤੇ ਕੀ ਹਾਲਾਤ ਹੋਣਗੇ ਮੀਂਹ ਦੇ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਕਿ ਇਹ ਇਲਾਕਾ ਜਿਹੜਾ ਕਿ ਦੁਆਬੇ ਦਾ ਮੇਨ ਕੋਰ ਇਲਾਕਾ, ਜਿਹਦੇ ਵਿੱਚ ਪਠਾਨਕੋਟ ਹੋ ਗਿਆ ਜੀ, ਹੁਸ਼ਿਆਰਪੁਰ ਜ਼ਿਲ੍ਹਾ ਬਹੁਤ ਸਾਰਾ ਇਲਾਕਾ ਹੋ ਗਿਆ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਸ਼ਹਿਰ ਦੇ ਇਲਾਕੇ ਦੇ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ। ਫਿਰ ਅਗਰ ਯੈਲੋ ਪੱਟੀ ਦੀ, ਅਗਰ ਇਸ ਪੱਟੀ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਤੋਂ ਗੁਰਦਾਸਪੁਰ, ਬਟਾਲਾ, ਜਲੰਧਰ, ਫਗਵਾੜਾ, ਨਵਾਂਸ਼ਹਿਰ, ਸਮਰਾਲਾ, ਸ਼੍ਰੀ ਚਮਕੌਰ ਸਾਹਿਬ, ਲੁਧਿਆਣਾ ਈਸਟ, ਖਮਾਣੋ, ਖੰਨਾ, ਬਸੀ, ਫਤਿਹਗੜ੍ਹ, ਅਮਲੋਹ, ਰਾਜਪੁਰਾ, ਡੇਰਾਬੱਸੀ, ਮੋਹਾਲੀ, ਚੰਡੀਗੜ੍ਹ, ਖਰੜ ਤੇ ਨਾਲ ਲੱਗਦੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ। ਨਾਲ ਦੀ ਨਾਲ ਬਟਾਲਾ ਹੋ ਗਿਆ ਜੀ, ਲੁਧਿਆਣਾ, ਨਾਭਾ, ਪਟਿਆਲਾ, ਇਹਨਾਂ ਇਲਾਕੇ ਵਿੱਚ ਵੀ ਕੁਛ ਕੁ ਮੀਂਹ ਦੇਖਣ ਨੂੰ ਮਿਲਦਾ। ਅਗਰ ਗੱਲ ਕੀਤੀ ਜਾਵੇ ਤਾਂ ਅੱਜ ਸਾਨੂੰ ਮੀਂਹ ਦੇ ਇਲਾਕੇ ਜਿਹੜੇ ਹਾਲਾਤ ਨੇ ਉਹ ਇਸ ਇਲਾਕੇ ਤੱਕ ਬਣਦੇ ਹੋਏ ਦਿਖਾਈ ਦੇਣਗੇ ਮੇਨ ਤੌਰ ਤੇ, ਜਿਹਦੇ ਵਿੱਚ ਸਾਡਾ ਅੰਮ੍ਰਿਤਸਰ ਆ ਜਾਵੇਗਾ ਜੀ, ਨਾਲ ਦੀ ਨਾਲ ਤਰਨਤਾਰਨ ਸਾਹਿਬ ਆ ਜਾਵੇਗਾ, ਕਪੂਰਥਲਾ, ਜਲੰਧਰ, ਲੁਧਿਆਣਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਰੂਪਨਗਰ, ਨਵਾਂਸ਼ਹਿਰ, ਹੁਸ਼ਿਆਰਪੁਰ, ਇਹਨਾਂ ਇਲਾਕੇ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲੇਗਾ। ਸੰਗਰੂਰ ਵਿੱਚ ਵੀ ਥੋੜ੍ਹਾ ਬਹੁਤਾ ਮੀਂਹ ਸਾਨੂੰ ਹੋ ਸਕਦਾ ਦੇਖਣ ਨੂੰ ਮਿਲ ਸਕਦਾ ਜੀ, ਅਤੇ ਮਾਨਸਾ, ਬਠਿੰਡਾ, ਇਹਨਾਂ ਵਿੱਚ ਵੀ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਪਰ ਇੰਨੀ ਜ਼ਿਆਦਾ ਉਮੀਦ ਨਹੀਂ। ਜਿਸ ਜਿਵੇਂ ਜਿਵੇਂ ਸਿਸਟਮ ਇਸ ਇਲਾਕੇ ਵਿੱਚ ਪਹੁੰਚੇਗਾ, ਯਾਨੀ ਕਿ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਤੋਂ ਤਰਨਤਾਰਨ ਦਾ ਇਲਾਕਾ ਜੀ, ਬਟਾਲਾ, ਬਰਨਾਲਾ, ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੇ ਹਾਲਾਤ ਥੋੜ੍ਹੇ ਜਿਹੇ ਘਟਦੇ ਹੋਏ ਦਿਖਾਈ ਦੇਣਗੇ ਅਤੇ ਸੇਮ ਹਾਲਾਤ ਸਾਨੂੰ ਕੱਲ੍ਹ ਨੂੰ ਬਾਈ ਜੁਲਾਈ ਨੂੰ ਬਣਦੇ ਹੋਏ ਦਿਖਾਈ ਦੇਣਗੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਬੈਲਟ ਸਾਡੀ ਹਿਮਾਚਲ ਤੋਂ ਸ਼ੁਰੂ ਹੋ ਕੇ ਇਸ ਤਰੀਕੇ ਨਾਲ ਕਵਰ ਹੁੰਦੀ ਹੈ, ਇਸ ਸੱਤਰ ਪਰਸੈਂਟ ਇਲਾਕੇ ਦੇ ਵਿੱਚ ਜ਼ਿਆਦਾ ਮੀਂਹ ਹੈ। ਇਸ ਤੀਹ ਪਰਸੈਂਟ ਇਲਾਕੇ ਦੀ ਅਗਰ ਗੱਲ ਕੀਤੀ ਜਾਵੇ ਜਾਂ ਤੀਹ ਪਰਸੈਂਟ ਤੋਂ ਪੱਚੀ ਪਰਸੈਂਟ ਦੀ ਗੱਲ ਕੀਤੀ ਜਾਵੇ ਤਾਂ ਇਸ ਪੱਚੀ ਪਰਸੈਂਟ ਇਲਾਕੇ ਦੇ ਵਿੱਚ ਮੀਂਹ ਦੇ ਚਾਂਸ ਘਟਦੇ ਹੋਏ ਦਿਖਾਈ ਦੇਣਗੇ। ਪਰ ਉਮੀਦ ਹੈ ਕਿ ਇਹਨਾਂ ਇਲਾਕੇ ਵਿੱਚ ਬਾਈ ਜੁਲਾਈ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਪੂਰਾ ਪੰਜਾਬ ਇਸ ਤਰੀਕੇ ਨਾਲ ਬੱਦਲਵਾਈ ਦੇ ਨਾਲ ਕਵਰ ਹੋ ਜਾਵੇਗਾ, ਪਰ ਫਿਰ ਵੀ ਇਸ ਇਲਾਕੇ ਦੇ ਵਿੱਚ ਮੀਂਹ ਘੱਟ ਹੀ ਰਹਿਣਗੇ, ਬਾਕੀ ਪੰਜਾਬ ਦੇ ਨਾਲੋਂ ਪੰਜਾਹ ਪਰਸੈਂਟ ਘੱਟ ਮੀਂਹ ਦੀ ਉਮੀਦ ਦੇਖਣ ਨੂੰ ਮਿਲੇਗੀ। ਮਲੋਟ ਦਾ ਏਰੀਆ ਹੋ ਗਿਆ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਇਹਨਾਂ ਇਲਾਕਿਆਂ ਵਿੱਚ ਜਿਹੜੇ ਤਿੰਨ ਚਾਰ ਜ਼ਿਲ੍ਹੇ ਨੇ ਇਹਨਾਂ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਵੀ ਮੀਂਹ ਘੱਟ ਹੋਣ ਦੀ ਉਮੀਦ ਹੈ। ਬਾਕੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਸਿਸਟਮ ਹੌਲੀ ਹੌਲੀ ਆਪਣਾ ਦਾਇਰਾ ਵਧਾ ਰਿਹਾ। ਤੁਸੀਂ ਦੇਖ ਰਹੇ ਹੋ ਜਿਸ ਤਰੀਕੇ ਨਾਲ ਸੈਟੇਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਇਹ ਸਿਸਟਮ ਹੁਣ ਉਹ ਗੁਰਦਾਸਪੁਰ ਤੋਂ ਹੁੰਦਾ ਹੋਇਆ, ਪਠਾਨਕੋਟ ਤੋਂ ਹੁੰਦਾ ਹੋਇਆ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ ਨੂੰ ਕਵਰ ਕਰ ਚੁੱਕਿਆ। ਹੌਲੀ ਹੌਲੀ ਅੱਗੇ ਵੱਧਦਾ ਹੋਇਆ ਲੁਧਿਆਣਾ, ਮੋਗੇ ਇੱਥੇ ਤੱਕ ਇਸ ਦੀ ਮਾਰ ਪੈਂਦੀ ਦਿਖਾਈ ਦੇ ਰਹੀ ਹੈ। ਫਿਲਹਾਲ ਸਿਸਟਮ ਫਤਿਹਗੜ੍ਹ ਸਾਹਿਬ ਤੱਕ ਸਟਕ ਹੋਇਆ ਹੋਇਆ ਜੀ। ਪਟਿਆਲਾ ਤੇ ਸੰਗਰੂਰ ਨੂੰ ਵੀ ਥੋੜ੍ਹੀ ਦੇਰ ਤੱਕ ਇਹ ਆਪਣੇ ਲਪੇਟ ਵਿੱਚ ਲੈਂਦਾ ਹੋਇਆ ਦਿਖਾਈ ਦੇਵੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਉਮੀਦ ਕਰਦੇ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਬਾਕੀ ਅਗਲੀ ਜਾਣਕਾਰੀ ਦੁਪਹਿਰੇ ਦੋ ਢਾਈ ਵਜੇ, ਸ਼ਾਮ ਦੀ ਜਾਣਕਾਰੀ ਛੇ ਸਾਢੇ ਛੇ ਵਜੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।